ਜੀਵਨ ਕਿਨਾ ਬਣੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰਾਜਵਿੰਦਰ ਕੌਰ ਹੈ ਐਂਡ ਮੈਂ ਇੱਥੇ ਨਿਫਟ ਲੁਧਿਆਣਾ ਦੇ ਵਿੱਚ ਹੈੱਡ ਆਫ ਦੀ ਡਿਪਾਰਟਮੈਂਟ ਫੈਸ਼ਨ ਡਿਜ਼ਾਈਨਰ ਇਹ ਕਿਨਵਾ ਜੀ ਜਿਹੜਾ ਤੁਸੀਂ ਕਰਵਾ ਰਹੇ ਸਾਡਾ ਸਰ 11ਵਾਂ ਸਾਡੀ ਹੈਗੀ ਜਿਹੜੀ ਅਨੁਕਾਮਾ ਦੀ ਕਲੈਕਸ਼ਨਸ ਹੈ ਨਿਫਟ ਲੁਧਿਆਣਾ ਦੀ ਇਸ ਵਾਰ which is going to be presented in Tego Theater Chandigarh on 11th June ਕਿੰਨੇ ਨੇ ਪਾਰਟਿਸਪੀਟ ਕੀਤਾ ਸਾਡੀ ਫੈਸ਼ਨ ਡਿਜ਼ਾਈਨ ਡਿਪਾਰਟਮੈਂਟ ਦੇ 11 ਤੇ ਨੈਟਵਰਕ ਡਿਪਾਰਟਮੈਂਟ ਦੇ 5 ਬੱਚੇ ਟੋਟਲ 16 ਬੱਚਿਆਂ ਦੀਆਂ ਜਿਹੜੀਆਂ ਕਲੈਕਸ਼ਨਸ ਐ ਪੰਜ ਗਾਰਮੈਂਟਸ ਈਚ ਸਟੂਡੈਂਟ ਥੈਟ ਵਿਲ ਬੀ ਸ਼ੋਕੇਸਡ ਇਨ ਦਾ ਡਿਜ਼ਾਈਨ ਕਲੈਕਸ਼ਨ ਅਨੁਕਾਮਾ ਸ਼ੋ ਜਿਹੜੀ ਕਲੈਕਸ਼ਨ ਐ ਇਹ ਆਪ ਵੀ ਤਿਆਰ ਕੀਤੀ ਹੈ ਹਾਂਜੀ ਬੱਚਿਆਂ ਦਾ ਕਨਸੈਪਟ ਲੈਣ ਤੋਂ ਲੈ ਕੇ ਇਵਨ ਇਨ ਦਾ ਇੰਡਸਟਰੀ ਆਲਸੋ ਦੇ ਹੈਵ ਡਿਵੈਲਪਡ ਦਾ ਟੈਸਟ ਫਿਟਸ ਮਸਲਿਨ ਫਿਟਸ ਸਰਫੇਸ ਔਰਨਾਮੈਂਟੇਸ਼ਨ ਸਾਰੀ ਟੈਕਨੀਕ ਸਾਰਾ ਸਟੂਡੈਂਟਸ ਨੇ ਕੰਮ ਖੁਦ ਕੀਤਾ ਹੈ ਇਹ ਕਿੰਨੀ ਦੀ ਇੰਡਸਟਰੀ ਇੰਟਰਨਸ਼ਿਪ ਵੀ ਰਹਿੰਦੀ ਹੈ ਬਾਕੀ ਸਾਰੇ ਸਬਜੈਕਟਸ ਰਹਿੰਦੇ ਆ ਔਰ ਫਾਈਨਲ ਇਅਰ ਦੇ ਵਿੱਚ ਬੱਚੇ ਜਾ ਕੇ 6 ਸੈਮੈਸਟਰ ਚ ਇੱਕ ਡਿਜ਼ਾਈਨ ਕਲੈਕਸ਼ਨ ਦਾ ਕਨਸੈਪਟ ਲੈਂਦੇ ਆ ਜਿਹਦੇ ਚੋ ਪੂਰੀ ਰਿਸਰਚ ਕਰਕੇ ਡਿਜ਼ਾਈਨ ਡਵੈਲਪਮੈਂਟ ਕਰਕੇ 5 ਗਾਰਮੈਂਟਸ ਇੱਕ ਥੀਮ ਦੇ ਉੱਪਰ ਬਣਾਉਂਦੇ ਆ ਜਿਨ੍ਹਾਂ ਨੂੰ ਅਸੀਂ ਸ਼ੋਕੇਸ ਕਰਦੇ ਆ ਰੈਂਪ ਤੇ ਤੇ ਇਹਦੇ ਵਿੱਚੋਂ 50% ਕਲੈਕਸ਼ਨ ਹੈ ਜਿਹੜੀ ਸਟੂਡੈਂਟਸ ਹੀ ਡਿਊਰਿੰਗ ਇੰਟਰਨਸ਼ਿਪ 6 ਮੰਥ ਇੰਟਰਨਸ਼ਿਪ ਉਹਨਾਂ ਨੇ ਇੰਡਸਟਰੀ ਚ ਕੀਤੀ ਹੈ ਡਿਫਰੈਂਟ ਇੰਡਸਟਰੀ ਦੇ ਵਿੱਚ ਨਾਟ ਓਨਲੀ ਲੁਧਿਆਣਾ ਬਾਹਰ ਵੀ ਤੇ ਉਹ ਸਾਰੀ ਕਲੈਕਸ਼ਨ That has to be focused on the ramp. ਕੀ ਕਹਿੰਗਾ ਜੰਗਲ ਤੇ ਨਾ ਮਸੀਰ ਨੂੰ ਜਿਹੜੀ ਕੀ ਹਜੇ ਤੱਕ ਇੱਥੇ ਨਹੀਂ ਪਹੁੰਚ ਪਾਇਆ ਅ ਅਸੀਂ ਲੁਧਿਆਣਾ ਦੇ ਲੋਕਾਂ ਨੂੰ ਇਹ ਅਪੀਲ ਕਰਦੇ ਆਂ ਕਿ ਨਾਰਥਰਨ ਇੰਡੀਅਨ ਇੰਸਟੀਟਿਊਟ ਆਫ ਫੈਸ਼ਨ ਟੈਕਨੋਲੋਜੀ ਜੋ ਹੈ ਥਿਸ ਇਜ਼ ਅੰਡਰ ਦਾ ਡਿਪਾਰਟਮੈਂਟ ਆਫ ਇੰਡਸਟਰੀਜ਼ ਐਂਡ ਕਾਮਰਸ ਐਂਡ ਬਿਕਾਜ਼ ਇਟਸ ਅ ਸੋਸਾਇਟੀ ਆਫ ਗਵਰਨਮੈਂਟ ਸੋ ਸਟੂਡੈਂਟਸ ਨੂੰ ਐਂਡ ਪਬਲਿਕ ਨੂੰ ਇਹਨੂੰ ਸਪੋਰਟ ਕਰਨਾ ਚਾਹੀਦਾ ਮੋਰਓਵਰ ਦਾ ਫੈਕਲਟੀ ਹੇਅਰ ਇਜ਼ ਸੋ ਕੁਆਲੀਫਾਈਡ ਆਲ ਥਿਸ ਫੈਕਲਟੀਆਂ ਆਬਾਊਟ ਟੂ ਆਰ ਪੀ ਐਚ ਡੀਜ਼ ਐਂਡ ਵੀ ਆਰ ਹੈਵਿੰਗ ਆਲਮੋਸਟ 20 ਬੀਇੰਗ ਡਿਪਾਰਟਮੈਂਟ ਆਫ ਇੰਡਸਟਰੀ ਦਾ ਕਾਲਜ ਹੋਣ ਦੇ ਨਾਤੇ ਲੁਧਿਆਣਾ ਦੀ ਇੰਡਸਟਰੀ ਤੋਂ ਬਹੁਤ ਜ਼ਿਆਦਾ ਸਪੋਰਟ ਹੈ ਵੀ ਡੋਨਟ ਨੀਡ ਟੂ ਟੇਕ ਅਪੁਆਇੰਟਮੈਂਟਸ ਰੈਦਰ ਲੁਧਿਆਣਾ ਦੀ ਇੰਡਸਟਰੀ ਨਿਫਟ ਨੂੰ ਐਸ ਅ ਬੇਬੀ ਕਨਸਿਡਰ ਕਰਦੇ ਐਂਡ ਵੀ ਆਰ ਗਿਵਿੰਗ 100% ਪ੍ਰੈਕਟੀਕਲ ਇਨਪੁਟ ਟੂ ਆਰ ਸਟੂਡੈਂਟਸ ਸੋ ਥਿਸイヤー ਵੀ ਆਰ ਗੈਟਿੰਗ ਵੈਰੀ ਗੁੱਡ ਰਿਸਪੌਂਸ ਫਾਰ ਐਡਮਿਸ਼ਨਸ ਸੋ ਵੀ ਆਰ ਇਨਵਾਈਟਿੰਗ ਦਾ ਯੰਗ ਲੁਧਿਆਣਾ ਟੂ ਜੁਆਇਨ ਅਸ ਐਸ ਸੂਨ ਐਸ ਪੋਸਿਬਲ ਕਿੰਨੀ ਕਿੰਨੀ ਉਮਰ ਦੀ ਮੰਨ ਲਈ ਹੁੰਦੀ ਹੈ ਦੇ ਵਿੱਚ ਕਿੰਨੀ ਉਮਰ ਦਾ ਕੀ ਉ टू ऑल क्लियर चाहिए किसी भी स्ट्रीम तो जो कि लुधियाना का है एंड मेरी कलेक्शन एक कंचीना डॉल्स के ऊपर है जो कि अमेरिकन डॉल्स है एंड इनसे इंस्पायर होकर मैंने इनके अंदर इमोशन शो किए हैं एंड इसके साथ एक क्वीन एंड उसके चार इमोशंस हैं जो कि अलग से एक इमोशन ये रहा जो कि सनफेस जो कि हैप्पीनेस को प्रोडिक्ट करता है एंड देन ये क्वीन कुई, क्वीन का अंदर जो मैंने हेड गेयर्स दिए हैं वो सारा कुछ उसको प्रोडिक्ट करते हैं कि वो क्वीन से उसके अंदर उसके ब्लैक क्लॉथ्स के एंड उसके फैदर्स वाले हेड पत्ते लगे हुए थे एंड सब कुछ उसके अंदर था एक ट्राइबल के अकॉर्डिंग कलेक्शन है वो सस्टेनेबिलिटी पे बेस्ड है और जो मेरी कलेक्शन है उसका मेन मोटिव है कि मैंने लाइफ साइकिल ऑफ गारमेंट दिखाया है कि एक नए गारमेंट से एंड लाइफ तक वो जो गारमेंट है वो कैसा दिखता है ये मेरा फर्स्ट स्टेज ऑफ गारमेंट है ये वाला जो है वो मेरा सेकेंड स्टेज थर्ड स्टेज है बेसिकली जिसमें कि फेड हो जाता है टर्न हो जाता है तो बेसिकली मेरा इसका ये कलेक्शन बनाने का मोटिव ये है कि जो हमारे जो हमारे गारमेंट्स है उसको हम बहुत ज्यादा एंड लाइफ तक जहां तक वो डीकंपोज हो जाता तब तक हम उसको यूज कर सकते हैं थैंक यू